ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ 25 ਤੋਂ 27 ਦਸੰਬਰ ਤੱਕ ਆਯੋਜਿਤ ਹੋਣ ਵਾਲੀ ਸ਼ਹੀਦੀ ਸਭਾ ਮੌਕੇ ਲੱਖਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਸਾਫ਼ ਸੁਥਰਾ ਵਾਤਾਵਰਣ ਮੁਹੱਈਆ ਕਰਵਾਉਣ ਦੇ ਮੰਤਵ ਨਾਲ ਵਿਸ਼ੇਸ਼ ਸਫਾਈ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਵਿੱਚ ਹਰੇਕ ਵਰਗ ਦੇ ਲੋਕਾਂ ਦਾ ਸਹਿਯੋਗ ਜ਼ਰੂਰੀ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਪਾਰਕ ਵਿੱਚ ਸਫਾਈ ਮੁਹਿੰਮ ਸ਼ੁਰੂ ਕਰਨ ਮੌਕੇ ਕੀਤਾ ਹੈ। ਉਹਨਾਂ ਇਹ ਵੀ ਕਿਹਾ ਕਿ ਮੋਤੀ ਰਾਮ ਮਹਿਰਾ ਜੀ ਦਾ ਸਿੱਖ ਇਤਿਹਾਸ ਵਿੱਚ ਵੱਡਾ ਸਥਾਨ ਹੈ ਅਤੇ ਉਹਨਾਂ ਦੀ ਯਾਦ ਵਿੱਚ ਬਣਾਏ ਗਏ ਪਾਰਕ ਦੀ ਸਫਾਈ ਰੱਖਣਾ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਬਣਦਾ ਹੈ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸਾਹੀ ਦੀ ਰਿਪੋਰਟ।
ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਸ਼ਹੀਦੀ ਜੋੜ ਮੇਲ 25 ਦਸੰਬਰ ਨੂੰ ਸਟਾਰਟ ਹੋ ਰਿਹਾ, ਆਪਾਂ ਸਾਰੇ ਜਾਣਦੇ ਆ ਔਰ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਆ। ਅਸੀਂ ਅੱਜ ਮੋਤੀ ਰਾਮ ਮਹਿਰਾ ਜੀ ਜਿਹੜਾ ਪਾਰਕ ਬਣਾਇਆ, ਉਹਨਾਂ ਦੀ ਯਾਦ ਵਿੱਚ ਉੱਥੇ ਖੜੇ ਆ। ਬਹੁਤ ਸ਼ਾਨਦਾਰ ਪਾਰਕ ਹੈ, ਲੇਕਿਨ ਅਸੀਂ ਦੇਖ ਰਹੇ ਹਾਂ ਕਿ ਚਾਹੇ ਸਰਕਾਰਾਂ, ਹੁਣ ਦੀ ਸਰਕਾਰ ਹੈ, ਚਾਹੇ ਪੁਰਾਣੀ ਸਰਕਾਰ ਹੈ, ਇਹਦੀ ਸਫਾਈ ਦਾ ਬਹੁਤ ਮੰਦਾ ਹਾਲ ਹੈ। ਇਹ ਨਾ ਤਾਂ ਮਿਊਨਿਸਪਲ ਕਮੇਟੀ ਨੂੰ ਹੈਂਡਓਵਰ ਕੀਤਾ ਗਿਆ, ਕਿਉਂਕਿ ਜਦ ਕਿਤੇ ਨਾ ਕਿਤੇ ਅਣਗਹਿਲੀ ਹੋਈ, ਨਾ ਕਿਸੇ ਸੰਸਥਾ ਨੂੰ ਇਹ ਹੈਂਡਓਵਰ ਕੀਤਾ ਗਿਆ। ਔਰ ਇਹ ਪਾਰਕ ਇੰਨਾ ਵਧੀਆ ਬਣ ਕੇ ਅਸੀਂ ਦੇਖ ਰਹੇ ਹਾਂ, ਬਿਲਕੁਲ ਠੰਡਾ ਬੁਰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ, ਬਹੁਤ ਸ਼ਾਨਦਾਰ ਬਣਾਇਆ, ਜਿਹੜੀ ਸਰਕਾਰ ਨੇ ਬਣਾਇਆ, ਮੈਂ ਉਹਦਾ ਧੰਨਵਾਦ ਕਰਦਾ। ਲੇਕਿਨ ਅੱਜ ਲੋੜ ਹੈ ਕਿ ਅਸੀਂ ਇਸ ਨੂੰ ਸਾਫ਼ ਸੁਥਰਾ ਬਣਾਈਏ। ਮੈਂ ਸਾਰੀ ਸੰਗਤ ਨੂੰ, ਪਿੰਡਾਂ ਦੀ ਸੰਗਤ ਨੂੰ, ਸ਼ਹਿਰਾਂ ਦੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਇੱਥੇ ਲੱਖਾਂ ਦੀ ਤਾਦਾਦ ਸੰਗਤ ਨੇ ਆਉਣਾ, ਆਪਾਂ ਨੂੰ ਚੰਗਾ ਵਾਤਾਵਰਨ ਦਈਏ, ਸਾਫ਼ ਸੁਥਰਾ। ਅਸੀਂ ਐਡਾ ਵਧੀਆ ਪਾਰਕ ਜਿਹੜਾ ਇਹ ਅਣਗਹਿਲੀ ਕਾਰਨ ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਕਿੰਨਾ ਮਾੜੀ ਦੁਰਦਸ਼ਾ ਹਾਲਤ ਹੋਈ ਪਈ ਹੈ ਇਹਦੀ, ਇਹਨੂੰ ਸਹੀ ਕਰੀਏ ਆ ਕੇ। ਜਿਵੇਂ ਅਸੀਂ ਗੁਰਦੁਆਰਾ ਸਾਹਿਬ 'ਚ ਜਾ ਕੇ ਸੇਵਾ ਕਰਦੇ, ਮੈਂ ਕਹਿੰਦਾ ਇਹ ਵੀ ਸੇਵਾ ਹੀ ਆ। ਅਸੀਂ ਦੇਖਦੇ ਹਾਂ ਸਾਡੇ ਭਰਾ ਹੀ ਨੇ ਰਾਧਾ ਸਵਾਮੀ ਵੀਰ, ਉਹਨਾਂ ਦਾ ਥਾਂ ਦੇਖੀਏ ਜਾ ਕੇ ਕਿੰਨੇ ਵਧੀਆ ਪਾਰਕ ਹੁੰਦੇ ਆ, ਅਸੀਂ ਕਿਉਂ ਨਹੀਂ ਕਰ ਸਕਦੇ? ਸਾਡੇ 'ਚ ਕੀ ਕਮੀ ਆ? ਅਸੀਂ ਬਹੁਤ ਹੋਰ ਕੰਮ ਕਰ ਲੈਂਦੇ ਆ, ਲੰਗਰ ਲਾ ਲੈਂਦੇ ਆ, ਲੇਕਿਨ ਸਾਨੂੰ ਇਹ ਚਾਹੀਦਾ ਕਿ ਜਿਹੜੇ ਗੁਰਦੁਆਰਾ ਸਾਹਿਬ ਹੈ ਜਾਂ ਪਾਰਕ ਹੈ, ਉਹਦੇ ਆਲੇ ਦੁਆਲੇ ਸਫਾਈ ਕਰੀਏ। ਮੈਂ ਸਾਰੇ ਪਿੰਡਾਂ ਦੀ ਸੰਗਤ ਨੂੰ, ਸ਼ਹਿਰਾਂ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੇ ਤੌਰ ਤੇ ਆਪਾਂ ਕੋਈ ਰਾਜਨੀਤੀ ਗੱਲ ਕਰਨੀ ਹੈ ਅੱਜ। ਅੱਜ ਇੱਕ ਆਮ ਸੰਗਤ ਦੇ ਤੌਰ ਤੇ ਸਾਰੇ ਆਏ ਹਾਂ ਅਸੀਂ ਕਿ ਸਾਰੇ, ਚਾਹੇ ਪਾਰਟੀ, ਚਾਹੇ ਅਕਾਲੀ ਦਲ ਸਾਡੇ ਵੀ ਸਤਿਕਾਰਯੋਗ ਵੀਰ ਨੇ, ਕਾਂਗਰਸ, ਜਿਹੜੀ ਪਾਰਟੀ ਵਾਲੇ ਵੀ ਸਤਿਕਾਰਯੋਗ ਹੈ, ਸੰਸਥਾ ਵੀ ਸਾਡੀ ਸਤਿਕਾਰਯੋਗ ਹੈ, ਪਿੰਡ ਵਾਲੇ ਸਾਰੇ ਲੋਕ ਸਤਿਕਾਰਯੋਗ ਹੈ ਕਿ ਆਪਾਂ ਆਪਣੇ ਤੌਰ ਤੇ ਕਰੀਏ। ਮੈਂ ਦੇਖ ਰਿਹਾ ਸੀ ਗੁਰਦੁਆਰੇ ਸਾਹਮਣੇ ਆਲੇ ਦੁਆਲੇ ਬੜੀ ਸਫਾਈ ਹੋਣ ਵਾਲੀ ਹੈ। ਇਹ ਇਕੱਲੀ ਸਰਕਾਰ, ਜੇ ਆਪਾਂ ਕਹੀਏ ਮਿਊਨਿਸਪਲ ਕਮੇਟੀ ਆ ਕੇ ਕਰੂਗੀ ਜਾਂ ਕੋਈ ਹੋਰ ਕਰੂਗਾ, ਨਹੀਂ, ਇਹ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਸਾਰੇ ਆ ਕੇ ਇੱਥੇ ਸਫਾਈ ਦੀ ਮੁਹਿੰਮ 'ਚ ਭਾਗ ਲਈਏ ਜੀ, ਸਟਾਰਟ ਕੀਤੀ ਹੈ ਅਸੀਂ। ਸਾਡੇ ਵਲੰਟੀਅਰ ਸਾਹਿਬ ਵੀ ਔਰ ਹੋਰ ਸਾਰੇ ਸਤਿਕਾਰਯੋਗ ਬਹੁਤ ਪਾਰਟੀਆਂ ਦੇ ਦੂਜਿਆਂ ਦੇ ਵੀ ਬੰਦੇ ਆਏ ਨੇ ਤੇ ਸਾਰੇ ਅਸੀਂ ਇਕੱਠੇ ਹੋ ਕੇ ਚੰਗਾ ਵਾਤਾਵਰਨ ਜਿਹੜੀ ਸੰਗਤ ਹੈ ਉਹਨੂੰ ਦਈਏ। ਬਹੁਤ ਵੱਡੀ ਸ਼ਹਾਦਤ ਹੈ ਇਹ, ਸਾਰੇ ਦੁਨੀਆ ਦੇ ਵਿੱਚ ਐਸੀ ਸ਼ਹਾਦਤ ਪਹਿਲੀ ਵਾਰ ਇਤਿਹਾਸ ਵਿੱਚ ਹੋਈ ਸੀ ਔਰ ਉਹ ਤੋਂ ਬਾਅਦ ਹੋਣੀ ਨਹੀਂ, ਇਹ ਕਨਫਰਮ ਹੈ। ਔਰ ਸਾਡਾ ਫਰਜ਼ ਹੈ ਕਿ ਅਸੀਂ ਇਸ ਸ਼ਹੀਦਾਂ ਦੀ ਧਰਤੀ ਤੇ ਰਹਿਣ ਵਾਲੇ ਲੋਕ ਹਾਂ ਕਿ ਅਸੀਂ ਜਿੰਨੀ ਸੰਗਤ ਆਈ ਹੈ ਉਹਦੀ ਸੇਵਾ ਦੇ ਵਿੱਚ ਹਰ ਇੱਕ ਸਹੂਲਤ ਉਹਨਾਂ ਨੂੰ ਦਈਏ, ਕਿ ਸਾਰੇ ਨੇ ਸਿਜਦਾ ਕਰਨ ਆਉਣਾ, ਉਹ ਦਿਨ ਇੰਨੇ ਵੱਡੇ ਹੁੰਦੇ ਨੇ, ਸਾਰੀ ਦੁਨੀਆ ਤੋਂ ਵੱਖ-ਵੱਖ ਕੋਨੇ ਤੋਂ ਸੰਗਤ ਆਉਂਦੀ ਹੈ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਸਫਾਈ ਮੁਹਿੰਮ ਆਪਣੇ ਤੌਰ ਤੇ ਜਿਹਦਾ ਵੀ ਮਨ ਕਰਦਾ ਇੱਥੇ ਆ ਕੇ, ਪੰਜ ਆ ਗਏ, 10 ਆ ਗਏ, ਪਿੰਡਾਂ ਚੋਂ ਮਨਰੇਗਾ ਵੀ ਆਊਗੀ, ਜਿਹੜੇ ਜਿਹੜੇ ਲਿਆਉਣਾ ਚਾਹੁੰਦੇ ਨੇ ਆਪਣੇ ਤੌਰ ਤੇ ਸੰਸਥਾ ਵੀ ਆਉਣ, ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜਿਹੜਾ ਪੂਰਾ ਸਫਾਈ ਦੀ ਮੁਹਿੰਮ ਦੇ ਵਿੱਚ ਸ਼ਾਮਲ ਹੋ ਕੇ ਸਾਫ਼ ਸੁਥਰਾ ਵਾਤਾਵਰਨ ਦਈਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।